ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਕੁੱਸਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜਾ ਪਿੰਡ ਆ ਵੀਰੇ, ਜਦੋਂ ਆਪਾਂ ਮੋਗੇ ਤੋਂ ਬਰਨਾਲੇ ਹਾਈਵੇ ਤੇ ਜਾਂਦੇ ਆ ਜੀ, ਉਸ ਹਾਈਵੇ ਤੋਂ 1 ਕਿਲੋਮੀਟਰ ਚੜ੍ਹਦੇ ਵਾਲੇ ਪਾਸੇ ਨੂੰ ਆ ਜਾਂਦਾ ਜੀ ਪਿੰਡ ਬਾਈ ਦਾ। ਕੁੱਸਾ ਮੀਨੀਆਂ ਵੀ ਕਹਿ ਦਿੰਦੇ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ 4 ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ 'ਚੋਂ ਇੱਕ ਹੀਫਰ ਆ ਜੀ, ਦੋ ਸੂਏ ਸਵਾਏ ਨਗ ਆ ਤੇ ਇੱਕ ਗੱਭਣ ਤਿਆਰ ਹੀ ਆ, ਹਜੇ ਸਮਾਂ ਲੈਂਦੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਵੀਰੇ ਲਛਮਣ ਸਿੰਘ ਆ ਜੀ, ਪਿੰਡ ਕੁੱਸਾ ਹੈਗਾ, ਤਹਿਸੀਲ ਨਿਹਾਲ ਸਿੰਘ ਵਾਲਾ ਦਾ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
9855217136 ਹੈ ਵੀਰੇ।
ਠੀਕ ਆ ਵੀਰੇ, ਚਾਰ ਨਗ ਆ ਜੀ ਆਪਣੇ ਕੋਲ।
ਹਾਂਜੀ ਵੀਰੇ, ਚਾਰ ਨਗ ਆ ਜੀ।
ਤੇ ਆਪਾਂ ਵੱਛੀ ਤੋਂ ਸ਼ੁਰੂ ਕਰਦੇ ਆਂ ਵੀਰੇ। ਦੰਦੋਂ ਕਿਵੇਂ ਆ ਜੀ ਇਹ?
ਇਹ ਖੀਰੀ ਹੈ ਵੀਰੇ।
ਗਾਰੰਟੀ ਆ ਜੀ?
ਹਾਂਜੀ ਹਾਂਜੀ ਵੀਰੇ, ਘਰ ਦੀ ਬੱਚੀ ਹੈ।
ਹੋਰ ਸ਼ਾਂਕ ਹੋਵੇ ਕੋਈ?
ਨਾ ਜੀ ਵੀਰੇ, ਚਾਰ ਹੀ ਥਣ ਆ ਇਹਦੇ।
ਠੀਕ ਆ, ਜਰਸੀ 'ਚ ਪੈ ਜਾਂਦੀ ਕਰਮ ਵਾਲੀ ਹਨਾ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ ਵੀਰੇ।
ਹਾਂ, ਇਹਨੂੰ ਤੋਰਦੀ ਵੀਰੇ। ਇਹ ਕਾਫੀ ਕਲਰ ਦੀ ਜਰਸੀ ਆ ਜਾਂਦੀ ਹੈ ਵੀਰੇ, ਸੋਹਣੀ ਫੇਸ ਕੁਆਲਿਟੀ। ਕਿੰਨੀ ਉਮਰ ਹੋਊ ਲਗਭਗ ਇਹਦੀ ਜੀ?
ਇਹ ਵੀ ਹੈਗੀ 14 ਕੁ ਮਹੀਨਿਆਂ ਦੀ ਵੀਰੇ।
ਠੀਕ ਆ, 14 ਮਹੀਨਿਆਂ ਦਾ ਬੱਚਾ ਹੀ ਆ ਵੀਰੇ। ਬਾਕੀ ਸੰਭੀ ਪਲੀ ਚੰਗੀ ਆ। ਇਹ ਆਪਣੇ ਘਰ ਦੀ ਆ, ਦੂਜਾ ਮਾਲ ਲਿਆਂਦਾ ਵਾ?
ਹਾਂ ਹਾਂਜੀ, ਦੋ ਘਰ ਦੇ ਆ ਜੀ।
ਠੀਕ ਆ, ਦੋ ਇਹਨਾਂ ਚੋਂ ਨਗ ਘਰ ਦੇ ਆ ਤੇ ਬਾਕੀ ਬਾਈ ਦੇ ਪਸ਼ੂ ਖਰੀਦੇ ਹੋਏ ਆ ਜੀ, ਕਿਉਂਕਿ ਵਪਾਰ ਦਾ ਕੰਮ ਆ। ਸੰਭੀ ਪਲੀ ਬਹੁਤ ਆ ਜੀ ਬੱਚੀ, ਜਿਹੜੇ ਜਰਸੀ ਨੂੰ ਪਿਆਰ ਕਰਦੇ ਆ। ਬਲੈਕ ਕਲਰ ਚ, ਕਾਫੀ ਕਲਰ ਚ ਆ ਜਾਂਦੀ ਆ ਜੀ। ਫੋੜ ਛਾਂਗ ਦੀ ਵੀ ਬਾਈ ਕਹਿੰਦਾ ਗਾਰੰਟੀ ਹੋਊਗੀ ਆਪਣੇ।
ਚਾਰ ਹੀ ਥਣ ਹੋਣਗੇ ਵੀਰੇ।
ਠੀਕ ਹੈ, ਚਾਰ ਹੀ ਥਣ ਹੋਣਗੇ। ਤੇ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ?
ਹਾਂਜੀ ਹਾਂਜੀ। ਮਾਂ ਦਾ ਤੇ 22 ਕਿਲੋ ਹੈ ਵੀਰੇ।
ਠੀਕ ਆ, ਚੰਗੀ ਮਾਂ ਦੇ ਪੇਟੋਂ ਹੀ ਪੈਦਾ ਹੋਈ ਆ ਤੇ ਦੁੱਧ ਪਹਿਲੇ ਸੂਏ ਕਰਮ ਵਾਲੀ ਚੰਗਾ ਹੀ ਪਾਊਗੀ।
ਹਾਂਜੀ
ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਵੀਰੇ, ਉਹੀ ਦੱਸਿਓ।
ਇਹਦਾ 17,000 ਰੁਪਏ ਦੇ ਦਾਂਗੇ ਵੀਰੇ।
ਹੋ ਜੂ ਥੋੜਾ ਘਣਾ ਜੀ?
ਹਾਂਜੀ, ਕਰ ਦਿਆਂਗੇ ਜੀ।
17,000 ਦਾ ਬਾਈ ਕਹਿੰਦਾ ਬੱਚਾ ਦੇ ਦਾਂਗੇ ਜੀ, ਥੋੜਾ ਘਣਾ ਮਾਣ ਤਾਨ ਹੋ ਜੂਗਾ। ਅੱਗੇ ਨਾਗ ਆ ਗਿਆ ਵੀਰੇ 2 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜੇ ਸੂਏ ਸੂਈ ਆ, ਕੱਲ ਸ਼ਾਮ ਨੂੰ ਸੂਈ ਆ ਵੀਰੇ।
ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ?
ਉਹ ਬੱਚੀ ਆ ਜੀ, ਆ ਥੋੜੀ ਨਾਲ ਦੇ ਨਾਲ।
2 ਨੰਬਰ ਜੀ।
ਹਾਂਜੀ ਹਾਂਜੀ
ਆਹ ਵਾਲੀ ਬੱਚੀ ਹੈ ਜੀ। ਬਾਕੀ ਬੱਚੇ ਦਾ ਵੀਰੇ ਨਾੜੂਆ ਨਾਲ ਆ, ਚੈੱਕ ਕਰ ਸਕਦੇ ਹੋ। ਜੇਰ ਦੀ ਗਾਰੰਟੀ ਹੈ ਜੀ?
ਹਾਂਜੀ ਵੀਰੇ, ਜੇਰ ਦੀ ਆਪਣੀ ਫੁੱਲ ਗਾਰੰਟੀ ਹੈ ਵੀਰੇ।
ਠੀਕ ਆ, ਕਿੰਨਾ ਬੋਲਾ ਤਿਆਰ ਆ ਜੀ?
ਹਾਂਜੀ। ਹੁਣ ਵੀਰੇ 8 ਕਿਲੋ ਦੁੱਧ ਹੋਊਗਾ ਘੱਟੋ ਘੱਟ ਇਹਦੇ ਥੱਲੇ, ਤੇ ਦੁੱਧ ਦੇ ਦੂਗੀ 17 18 ਕਿਲੋ।
ਠੀਕ ਆ,
ਕੱਲ ਦੀ ਸੂਈ ਆ। ਹਾਂਜੀ ਹਾਂ।
ਖਾਲੀ ਤਾਂ ਪ੍ਰੋਪਰ ਹੋਈ 8 ਕਿਲੋ ਕੋਈ ਵੀਰ ਜੋਕ ਕੇ ਲੈ ਜੇ, 2 ਟਾਈਮ 4 ਟਾਈਮ ਚਵਾਈ ਕਰ ਸਕਦੇ ਜੀ।
ਹਾਂ ਨਹੀਂ, ਖਾਲੀ ਨਹੀਂ ਕੀਤੀ ਹਜੇ ਵੀਰੇ। ਹਾਂਜੀ, ਮੈਂ ਕਹਿੰਦਾ ਜੀ ਗਾਰੰਟੀ ਹੈ ਕੋਈ, ਠੰਡੀ ਸੀਲ ਪੂਰੀ ਹੈ ਜੀ।
ਠੀਕ ਆ, ਬਾਕੀ ਸੀਲ ਸਲੱਗ ਪੂਰੀ ਆ ਜੀ।
ਹਾਂਜੀ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ ਵੀਰੇ।
ਠੀਕ ਹੈ ਵੀਰੇ, ਤੋੜ ਦਿਓ ਜੀ।
ਹਾਂਜੀ ਹਾਂਜੀ।
ਸੂਆ ਦੂਜਾ ਸੂਈ ਆ ਜੀ, ਕੱਲ ਦੀ ਬਾਈ ਕਹਿੰਦਾ ਸੂਈ ਆ। ਬੱਚਾ ਮਗਰ ਫੀਮੇਲ ਆ ਜੀ। ਵੱਛੀ ਮਿਲ ਜਾਣੀ ਤੁਹਾਨੂੰ, ਫਾਇਦਾ ਹੋ ਜਾਣਾ ਵੀਰੇ ਤੁਹਾਡਾ, ਕਿਉਂਕਿ ਜੇ ਬੱਚਾ ਹੁੰਦਾ ਲੈ ਕੇ ਫੇਰ ਵੀ ਜਾਣਾ ਪੈਣਾ ਸੀ। ਅੱਜ ਦਾ ਜਿਹੜਾ ਨੈਟ ਬੋਲਾ ਤਿਆਰ ਹੋਊਗਾ ਉਹ 8 ਕਿਲੋ ਆ। 2 ਟਾਈਮ 4 ਟਾਈਮ 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ। ਮੋੜ ਲਿਆਈ ਵੀਰੇ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ। ਥਣ ਤੁਹਾਨੂੰ ਇੱਧਰਲੇ ਪਾਸੋਂ ਚੈੱਕ ਕਰਾ ਦਿੰਨੇ ਆ, ਐਨ ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਬਾਕੀ ਹਵਾਨੇ ਤੇ ਤੁਸੀਂ ਵੇਂਜ ਵੀ ਚੈੱਕ ਕਰ ਸਕਦੇ ਹੋ। ਜੇਰ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਜਾਇਜ਼ ਜੀ ਡਿਮਾਂਡ ਵੀਰੇ, ਜਿਹੜੇ ਲੈਣੇ ਆ ਉਹ ਵੀ ਦੱਸਿਓ ਜੀ।
ਇਹ ਤਾਂ 52,000 ਦੀ ਦੇ ਦਾਂਗੇ ਵੀਰੇ।
ਹੋ ਜੂ ਮਾਨਤਾਨ ਜੀ?
ਹਾਂਜੀ, ਥੋੜਾ ਘਣਾ ਕਰਾਂਗੇ, ਬੜਾ ਨਹੀਂ। ਹਾਂਜੀ, ਠੰਡੀ ਸੀਲ ਦੀ ਗਾਰੰਟੀ ਹੈ ਬਈ ਫੁੱਲ, ਜਿੱਧਰ ਦੀ ਮਰਜ਼ੀ ਕੋਈ ਬਹਿ ਜੇ, ਮਰਜ਼ੀ ਮਰਜ਼ੀ ਵੀਰੇ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਠੀਕ ਆ, 52,000 ਦੀ ਬਾਈ ਕਹਿੰਦਾ ਵੈਟ ਦੇ ਦਾਂਗੇ, ਥੋੜਾ ਘਣਾ ਮਾਨਤਾਨ ਉਹਦੇ ਚ ਜ਼ਰੂਰ ਕੀਤਾ ਜਾਊਗਾ।
ਹਾਂਜੀ,
3 ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲੇ ਸੂਏ 6 ਦੰਦ ਆ ਜੀ।
6 ਦੰਦ ਹੈ। ਕਦੋਂ ਸੂਈ ਹੈ ਜੀ ਇਹ?
ਇਹ ਰਾਤ ਸੂਈ ਆ ਜੀ, ਆਹ ਬੱਚਾ ਇਹਦਾ ਜੀ।
ਵੱਛਾ ਆ ਗਿਆ ਜੀ ਮਗਰ।
ਹਾਂਜੀ ਹਾਂਜੀ ਵੀਰੇ, ਜੇਰੇ ਗਾਰੰਟੀ ਇੱਕ ਹੀ ਹੋਈ ਹੈ ਵੀਰੇ ਜੀ, ਤਾਂ ਤੜਕੋ ਹੀ ਗਈ ਆ, 4 ਕਿਲੋ ਦੁੱਧ ਕੱਢਿਆ।
ਠੀਕ ਆ, ਜੇਰ ਦੀ ਇਹਦੀ ਗਾਰੰਟੀ ਆ। ਇਹਦੀ ਚਵਾਈ ਇੱਕ ਹੋਈ ਕਿ ਵੀਰੇ? ਇੱਕੋ ਹੀ ਹੋਈ ਆ। ਸ਼ਾਮ, ਠੀਕ ਆ, 4 ਕਿਲੋ ਬੋਲੀ ਆਪਾਂ ਕੱਢ ਲਈ ਆ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਸ਼ਾਮ ਦੀ ਚਵਾਈ ਹੋਣੀ ਹਜੇ ਬਾਕੀ ਆ ਵੀਰੇ। ਠੀਕ ਆ, ਕਿੰਨਾ ਪਿਆ ਜੂ ਕਰਮ ਵਾਲੀ ਹੈ?
ਦੁੱਧ ਵੀ 18-19 ਕਿਲੋ ਦੁੱਧ ਪਿਆਊਗੀ ਵੀਰੇ ਬਲੂਨ ਬੱਚੀ। ਹਾਂਜੀ ਹਾਂ, ਬਾਹਲੀ ਵੱਡੀ ਵੈੜ ਆ।
ਵੱਡੀ ਆ ਜੀ ਵੈੜ। ਠੀਕ ਹੈ ਜੀ, ਕੱਦ ਕਾਠ ਵੀ ਫੁੱਲ ਚੰਗਾ, ਮੂੰਹ ਤੋਂ ਬਾਈ ਦੱਸਦਾ ਕਿ 6 ਦੰਦ ਆ ਜੀ।
ਹਾਂਜੀ ਹਾਂ,
ਰਾਤ ਦੀ ਸੂਈ ਆ ਤੇ ਬੱਚਾ ਵੀ ਵੀਰੇ ਪੂਰਾ ਸਟਰੋਂਗ ਦਿੱਤਾ ਇਹਨੇ।
ਬਾਹਲਾ ਭਾਰਾ ਬੱਚਾ ਵੀਰੇ, ਤਿੰਨ ਜਣਿਆਂ ਨੇ ਸਵਾਈ ਆ।
ਹਾਂ, ਪੂਰਾ ਨਿੱਗਰ ਬੱਚਾ ਜੀ। ਤੇ ਪਰ ਜਿਹੜੇ ਹਿਸਾਬ ਨਾਲ ਬੱਚਾ ਉਸ ਹਿਸਾਬ ਨਾਲ ਸੂਆ ਜਾਂ ਮੰਨਿਆ ਨਹੀਂ ਵੈੜ ਨੇ, ਕਿਉਂਕਿ ਸੰਭੀ ਪਲੀ ਆ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ।
ਆਰਡਰ ਕੁਆਲਿਟੀ ਵੀ ਸ਼ਾਨਦਾਰ ਆ। ਪਹਿਲੀ ਚਵਾਈ ਚ ਬਾਈ ਦੱਸਦਾ 4 ਕਿਲੋ ਬੋਲਾ ਕੱਢਿਆ, ਦੂਜੀ ਹਜੇ ਹੋਣੀ ਆ, ਵੀਡੀਓ ਤੋਂ ਬਾਅਦ ਹੋਊਗੀ ਜੀ, ਕਿਉਂਕਿ ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ।
ਜਿਉਂ ਜਿਉਂ ਵੀਰੇ ਵੀਡੀਓ ਬਣਾਵਾਂਗੇ, ਸਾਫ਼ ਕਰਾਂਗੇ ਤੇ ਤਾਂ ਨਿਖਰਨਾ ਵੈੜ ਨਹੀਂ ਸਹੀ।
ਬਾਕੀ ਸਹੀ ਗੱਲ ਆ ਜੀ।
ਹਾਂਜੀ ਹਾਂਜੀ।
ਇੱਕ ਨਾ ਇੱਧਰਲੇ ਬਾਈ ਮਾੜਾ ਜਿਹਾ ਟੈਮਕਣਾ ਜਾ ਜੀ, ਵੈਸੇ ਹੀ ਆ ਜੀ।
ਨਾ ਵੀਰੇ, ਤਾਂ ਮੇਰੂ ਵੀ ਹੈ ਨਹੀਂ ਵੀਰੇ। ਹਾਂਜੀ ਹਾਂਜੀ, ਮੇਰੂ ਵੀ ਹੈ ਨਹੀਂ ਗਾ, ਦੇਖ ਲਓ ਜੀ।
ਠੀਕ ਆ, ਬਾਕੀ ਫਿਟਨੈਸ ਵਾਲਾ ਹਵਾਨਾ ਜੀ ਚੈੱਕ ਕਰ ਸਕਦੇ ਹੋ। ਦੁੱਧ ਪਹਿਲੇ ਸੂਏ ਚੰਗਾ ਪਾਊਗੀ ਤੇ ਦੇਊ ਵੀ ਮੱਝਾਂ ਵਰਗਾ। ਗਰਮੀ ਵੀ ਬਾਈ ਘੱਟ ਮਨਾਉਂਦੀ ਹੋਊਗੀ ਇਹ।
ਹਾਂਜੀ ਹਾਂਜੀ ਵੀਰੇ, ਨਾ ਗਰਮੀ ਗੁਰਮੀ ਨਹੀਂ ਮੰਨਦੀ।
ਠੀਕ ਆ, ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਖੜਾ। ਇਹਦਾ 66,000 ਰੁਪਇਆ ਜੀ।
ਠੀਕ ਆ, ਕੋਈ ਸੱਜਣ ਜੋੜਾ ਲੈ ਜੇ ਵੀਰੇ।
ਹਾਂਜੀ ਹਾਂ, ਫਿਰ ਮਾਨਤਾਨ ਵੱਧ ਕਰਦੇ ਆ ਵੀਰੇ।
ਠੀਕ ਆ, ਇਹਦੀ ਡਿਮਾਂਡ ਬਾਈ ਕਹਿੰਦਾ 66,000 ਰੁਪਈਆ, ਜੇ ਕੋਈ ਸੱਜਣ ਜੋੜਾ ਲੈ ਜਾਊਗਾ ਤਾਂ ਮਾਨਤਾਨ ਜ਼ਿਆਦਾ ਹੋ ਜੂ। ਆਰਡਰ ਕੁਆਲਿਟੀ ਫਿਕਸ ਆ ਜੀ। ਇਹ ਤਾਂ ਹਾਂ, ਹਾਈਟ ਵੀਰੇ ਵੱਡੀ ਆ, ਕੋਈ ਆ ਕੇ ਛੋਟੀ ਨਹੀਂ ਕਹਿ ਸਕਦਾ।
ਕੱਦ ਕਾਠ ਵੀਰੇ ਦੇਖੀ, ਕੱਦ ਕਾਠ ਬਹੁਤ ਆ। ਹਾਂ, 5 ਫੁੱਟ ਤੋਂ ਬਾਹਰ ਬਾਹਰ ਆ ਵੀਰੇ।
ਸਹੀ ਗੱਲ ਆ, ਕੋਈ ਛੋਟੀ ਨਹੀਂ ਕਹਿ ਸਕਦਾ, ਕੋਈ ਵੀ ਸੱਜਣ ਜਿੱਥੋਂ ਮਰਜ਼ੀ ਚੱਲ ਕੇ ਆ ਜੇ।
ਹਾਂਜੀ ਹਾਂ, ਹਾਂਜੀ ਹਾਂਜੀ। ਹੂੰ,
ਜਿਹੜੇ ਹਿਸਾਬ ਨਾਲ ਪਹਿਲਾ ਸੂਆ ਉਸ ਹਿਸਾਬ ਨਾਲ ਕੱਦ ਬਹੁਤ ਆ।
ਕੱਦ ਬਹੁਤ ਜ਼ਿਆਦਾ ਵੀਰੇ। ਹਾਂਜੀ ਹਾਂ।
ਠੀਕ ਆ, ਤੇ ਡੱਬੀ ਵੈੜ ਵੀਰੇ ਆਪਣੇ ਸੂਆ ਕਿੰਨਾ ਜੀ?
ਇਹ ਵੀਰੇ ਦੂਜੇ ਸੂਏ ਸੂਣੀ ਆ।
ਸਮਾਂ ਕਿੰਨਾ ਲਊਗੀ ਜੀ?
ਇਹ ਵੀਰੇ 1 ਤਰੀਕ ਨੂੰ ਦਿਨ ਪੂਰੇ ਕਰਦੀ ਆ ਆਪਣੀ ਬੈੜ।
ਫੁੱਲ ਹੀ ਵੱਡੀ ਆ, ਫੁੱਲ ਹੀ ਵੇਲ ਆ ਤੇ ਫੁੱਲ ਹੀ ਬਰੀਡ ਆ ਜੀ।
ਹਾਂਜੀ ਹਾਂ, ਹਾਂਜੀ
1 ਤਰੀਕ ਨੂੰ ਜੀ 15 ਦਿਨ ਪਏ ਆ ਹਜੇ।
ਹਾਂਜੀ, 1 ਤਰੀਕ ਨੂੰ ਦਿਨ ਪੂਰੇ ਆ, 15 ਦਿਨ ਪਿਆ ਜੀ, ਉੱਤੇ ਵੀ ਲੈ ਜੂਗਾ ਜਾਣਾ।
ਠੀਕ ਆ, ਕੀ ਦੁੱਧ ਕਪੈਸਿਟੀ ਹੈ ਜੀ ਇਹਦੀ?
ਇਹ ਤਾਂ ਵੀਰੇ ਦੁੱਧ ਤਾਂ 26-27 ਕਿਲੋ ਦੁੱਧ ਚੋਇਆ ਸੀ ਪਿਛਲੇ ਸੂਏ।
ਖੁੱਲਾ ਹੀ।
ਹਾਂਜੀ ਹਾਂ ਹਾਂ।
ਠੀਕ ਆ, ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਮਿਲੂਗਾ?
ਇਹ ਵੀਰੇ ਨਾ ਰਿਕਾਰਡ ਦਾ ਨਹੀਂ ਕੋਈ ਰੱਖਿਆ ਰੱਖਿਆ ਯਾਰ, ਮੈਂ ਤੈਨੂੰ ਕਹਿੰਦਾ।
ਠੀਕ ਆ ਜੀ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ।
ਹਾਂ, ਉਹ ਹੈ ਉਹ ਗਾਰੰਟੀ ਆਪਣੀ ਸਾਲ ਟੂਬਾਂ ਟਾਬਾਂ ਭਰਾਈਆਂ ਆਪਣੀਆਂ ਆਪਦੀਆਂ।
ਠੀਕ ਆ, ਠੀਕ ਆ, ਟਿਊਬਾਂ ਭਰਾਈਆਂ ਵੀ ਆ।
ਹਾਂ ਹਾਂਜੀ ਹਾਂਜੀ, ਆਪਣੀ ਆਪਦੀਆਂ।
ਇਹ ਚੀਜ਼ ਦਾ ਫਾਇਦਾ ਹੋ ਜਾਂਦਾ ਵੀਰੇ, ਤੋਰ ਦਿਓ, ਕਿਉਂਕਿ ਵੀਰੇ ਵੱਡੀ ਵੈੜ ਇਹ ਤਾਂ ਉਦੋਂ ਇਹ ਤਾਂ ਫੁੱਲ ਹੀ ਵੱਡੀ ਆ।
ਹਾਂਜੀ ਹਾਂਜੀ। ਇਹ ਤਾਂ ਉਦੋਂ ਵੀ ਵੱਡੀ ਆ। ਹਾਂਜੀ ਹਾਂ।
ਠੀਕ ਹੈ ਜੀ, ਇਹ ਫਾਇਦਾ ਹੋ ਜਾਂਦਾ ਵੀ ਟਿਊਬਾਂ ਭਰਾਈਆਂ ਹੋਣ, ਕਿਉਂਕਿ ਵੀਰੇ ਵੱਡੀ ਵਹਿੜ ਆ 26-27 ਕਿਲੋ ਵਾਲੀ, ਜੇ ਆਪਾਂ ਵਹਿੜ ਡਰਾਈ ਕਰਨੀ ਹੋਵੇ ਤਾਂ ਔਖੀ ਹੁੰਦੀ ਆ, ਤਾਂ ਕਰਕੇ ਨਾ ਜਿਹੜੇ ਫਾਰਮਰ ਵੀਰ ਹੁੰਦੇ ਟਿਊਬਾਂ ਭਰਾ ਦਿੰਦੇ ਆ ਤਾਂ ਕਿ ਥਣ ਨੂੰ ਕੋਈ ਨੁਕਸ ਨਾ ਪਵੇ। ਤੇ ਜੇ ਕੋਈ ਮੰਨ ਲਾ 19 21 ਹੁੰਦੀ, ਤੁਹਾਨੂੰ ਪਤਾ ਵੀ ਟਿਊਬ ਥਣ ਜਮਾ ਓਕੇ ਕਰ ਦਿੰਦੀ ਆ। ਹਵਾਨਾ ਸੋਹਣਾ ਤਿਆਰ ਕਰੀ ਫਿਰਦੀ, ਹਜੇ 15 ਦਿਨਾਂ ਦੀ ਕੱਚੀ ਆ।
ਹਾਂ, ਹਜੇ ਤਾਂ 15 ਦਿਨਾਂ ਦੀ ਕੱਚੀ ਆ।
ਇਹਦਾ ਵੀਡੀਓ ਬਣਾਉਣੀ ਕਰਕੇ ਦਿਖਾਤੀ, ਤੇ ਜੇ ਤੁਸੀਂ 15 ਦਿਨਾਂ ਨੂੰ ਇਹਨੂੰ ਵੇਖੋਗੇ ਤਾਂ ਪੰਡ ਲੇਵੇ ਦੀ ਲੈ ਕੇ ਤੁਰੂਗੀ ਜੀ, ਕਿਉਂਕਿ ਬਾਡੀ ਸਟਰਕਚਰ ਸੋਹਣਾ, ਹਵਾਨਾ ਪੂਰਾ ਸ਼ਾਨਦਾਰ ਆ ਤੇ ਵਜਨ ਆਪਦਾ ਵੀ ਪੂਰਾ ਚੰਗਾ।
ਹਾਂਜੀ,
ਮੇਨ ਗੱਲ ਆ ਵੀਰੇ ਸੰਭੀ ਪਲੀ ਆ। ਕਿਸੇ ਵੀਰ ਨੇ ਨਵਾਂ ਡੇਅਰੀ ਫਾਰਮ ਸ਼ੁਰੂ ਕਰਨਾ ਹੋਵੇ ਅੱਜ ਲੈ ਜੇ ਤੇ 15 ਦਿਨਾਂ ਨੂੰ ਧੰਨ ਧੰਨ ਕਰਾ ਦੂਗੀ ਇਹ, ਤੇ ਲਿਜਾ ਕੇ ਚਾਹੇ ਕੋਈ ਵੇਚ ਵੀ ਲਵੇ, ਦੁੱਧ ਵੀ ਖੁੱਲਾ ਪਾਊਗੀ। ਜਾਇਜ਼ ਜੀ ਡਿਮਾਂਡ ਜੀ ਇਹਦੀ?
ਇਹ ਵੀਰੇ ਫੋਨ ਤੇ ਕਰਾਂਗੇ, ਅਸੀਂ ਕੱਚੀ ਹੈ ਥੋੜੀ।
ਕੱਚੀ ਆ ਜੀ, ਠੀਕ ਆ।
ਹਾਂਜੀ ਵੀਰੇ, ਕੱਚੀ ਹੈ।
ਇਹਦੀ ਡਿਮਾਂਡ ਬਾਈ ਕਹਿੰਦਾ ਆਪਾਂ ਫੋਨ ਤੇ ਕਰਾਂਗੇ ਕਿਉਂਕਿ ਵਹਿੜ ਕੱਚੀ ਆ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।